ਜ਼ਿਲ੍ਹਾ ਨਵਾਂਸ਼ਹਿਰ ਦੇ ਕਸਬਾ ਬਲਾਚੌਰ ਅਧੀਨ ਪੈਂਦੇ ਪਿੰਡ ਰੇਲ ਮਾਜਰਾ ਵਿੱਚ ਪ੍ਰਵਾਸੀ ਭਾਰਤੀਆਂ ਵੱਲੋਂ ਪੰਜਾਬੀ ਮਾਂ ਖੇਡ ਕਬੱਡੀ ਦਾ ਦੋ ਰੋਜ਼ਾ ਟੂਰਨਾਮੈਂਟ ਕਰਵਾਇਆ ਗਿਆ ਤੇ ਅੱਜ ਟੂਰਨਾਮੈਂਟ ਦੇ ਆਖਰੀ ਦਿਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਸਾਬਕਾ ਸੰਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਾਬਕਾ ਵਿਧਾਇਕ ਹਰਿੰਦਰ ਸਿੰਘ ਚੰਦੂਮਾਜਰਾ ਨੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿੱਥੇ ਸੁਖਬੀਰ ਬਾਦਲ ਨੇ ਖਿਡਾਰੀਆਂ ਨੂੰ ਹੱਲਾਸ਼ੇਰੀ ਦਿੱਤੀ ਤੇ ਉੱਥੇ ਸਟੇਜ ਤੇ ਬੋਲਦਿਆਂ ਕਿਹਾ ਕਿ ਉਹਨਾਂ ਦੀ ਸਰਕਾਰ ਵੇਲੇ ਪੰਜਾਬ ਵਿੱਚ ਕਬੱਡੀ ਦਾ ਵਰਲਡ ਕੱਪ ਸ਼ੁਰੂ ਕੀਤਾ ਗਿਆ ਸੀ, ਪਰੰਤੂ ਪਿਛਲੀਆਂ ਸਰਕਾਰਾਂ ਨੇ ਇਸ ਨੂੰ ਬੰਦ ਕਰ ਦਿੱਤਾ। ਮੀਡੀਆ ਨਾਲ ਗੱਲਬਾਤ ਕਰਦੇ ਬਾਦਲ ਨੇ ਕਿਹਾ ਕਿ ਪੰਜਾਬ ਦੇ ਲੋਕ ਇਸ ਸਰਕਾਰ ਤੋਂ ਪਰੇਸ਼ਾਨ ਹੋ ਚੁੱਕੇ ਹਨ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਨੂੰ ਪੰਜਾਬੀਆਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਇੱਥੇ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ। ਕਬੱਡੀ ਆਪਣੀ ਮਾਂ ਖੇਡ ਹੈ ਤੇ ਮੈਨੂੰ ਯਾਦ ਹੈ, ਜਦੋਂ ਆਪਣੀ ਸਰਕਾਰ ਬਣੀ ਸੀ, ਉਦੋਂ ਮੈਂ ਬਹੁਤ ਨੌਜਵਾਨਾਂ ਨੂੰ ਮਿਲਦਾ ਹੁੰਦਾ ਸੀ ਤੇ ਕਹਿੰਦੇ ਸੀ ਕਬੱਡੀ ਬਾਰੇ ਕੁਝ ਕਰੋ। ਉਦੋਂ ਅਸੀਂ ਫੈਸਲਾ ਕਰ ਲਿਆ ਕਿ ਇਹਨੂੰ ਅਸੀਂ ਦੁਨੀਆ ਦੇ ਕੋਨੇ-ਕੋਨੇ ਪਹੁੰਚਾਉਣਾ ਹੈ। ਮੈਂ ਵਰਲਡ ਕੱਪ ਕਬੱਡੀ ਸ਼ੁਰੂ ਕਰਾਇਆ, ਲਗਾਤਾਰ ਕਰਾਉਂਦੇ ਰਹੇ। ਇਨਾਮ ਇੰਨੇ ਵੱਡੇ ਰੱਖੇ ਕਿ ਦੁਨੀਆ ਵਿੱਚ ਕਈ ਮੁਲਕਾਂ ਤੋਂ ਸਾਡੇ ਸੁਨੇਹੇ ਆਏ ਕਿ ਸਾਡੇ ਵੀ ਇੱਥੇ ਕੋਚ ਭੇਜੋ। ਮੈਂ ਪੰਜਾਬ ਸਰਕਾਰ ਦੇ ਕੋਚ ਅਫਰੀਕਾ 'ਚ ਵੀ ਭੇਜੇ, ਸ਼੍ਰੀਲੰਕਾ 'ਚ ਵੀ ਭੇਜੇ, ਈਰਾਨ 'ਚ ਵੀ ਭੇਜੇ ਤੇ ਤੁਸੀਂ ਹੈਰਾਨ ਰਹਿ ਜਾਓਗੇ, ਆਪਣੇ ਪੰਜਵੇਂ ਛੇਵੇਂ ਸਾਲ ਤੱਕ ਅਠਾਰਾਂ ਮੁਲਕਾਂ 'ਚ ਅਸੀਂ ਕਬੱਡੀ ਖੇਡਣ ਲਾ ਦਿੱਤਾ। ਮੇਰਾ ਨਿਸ਼ਾਨਾ ਸੀ ਕਿ ਆ ਕਬੱਡੀ ਨੂੰ ਏਸ਼ੀਅਨ ਗੇਮਸ ਤੇ ਓਲੰਪਿਕਸ ਵਿੱਚ ਲੈ ਕੇ ਜਾਣਾ, ਪਰ ਆਪਣੀ ਸਰਕਾਰ ਨਹੀਂ ਰਹੀ ਤੇ ਉਹਦੇ ਬਾਅਦ ਆ ਟੂਰਨਾਮੈਂਟ ਵੀ ਬੰਦ ਹੋ ਗਏ। ਕਬੱਡੀ ਦੇਖੋ, ਬਹੁਤ ਆਪਣੀ ਇੱਕ ਐਸੀ ਖੇਡ ਹੈ ਜਿਹੜੀ ਨੌਜਵਾਨੀ ਨਾਲ ਜੁੜੀ ਹੈ, ਨੌਜਵਾਨੀ ਦੇ ਜੋਸ਼ ਨਾਲ ਜੁੜੀ ਹੈ, ਸਿਹਤ ਨਾਲ ਜੁੜੀ ਹੈ ਤੇ ਜਿੰਨੇ ਨੌਜਵਾਨ ਆਪਾਂ ਕਬੱਡੀ ਤਰਫ ਜਾਣਗੇ, ਤੁਸੀਂ ਦੇਖੋ ਆਪਣੀ ਸਿਹਤ ਵੀ ਬਣਾਉਣਗੇ ਤੇ ਦੂਜੇ ਪਾਸੇ ਵੀ ਲੱਗਣਗੇ। ਕੱਲੇ ਕਬੱਡੀ ਨਹੀਂ, ਹਾਕੀ ਵਿੱਚ ਵੀ ਮੈਂ ਬਹੁਤ ਕੰਮ ਕੀਤਾ। ਕੋਈ ਪੰਦਰਾਂ ਸੋਲਾਂ ਐਸਟ੍ਰੋਟਰਫ ਸਟੇਡੀਅਮ ਬਣਾਏ, ਕਲੱਬ ਬਣਾਏ ਤੇ ਅੱਜ ਤੁਹਾਨੂੰ ਖੁਸ਼ੀ ਹੋਣੀ ਹੈ, ਜਿਹੜੀ ਆਪਣੀ ਹੁਣ ਹਿੰਦੁਸਤਾਨ ਦੀ ਟੀਮ ਹੈ ਹਾਕੀ ਦੀ, ਗਿਆਰਾਂ ਚੋਂ ਨੌ ਆਪਣੇ ਪੰਜਾਬ ਦੇ ਹੈ। ਕੱਲਿਆਂ ਨਹੀਂ, ਮੈਂ ਮੇਰੀ ਕੋਸ਼ਿਸ਼ ਸੀ ਕਿ ਆਪਣੇ ਨੌਜਵਾਨ ਕਬੱਡੀ ਪਲੇਅਰਾਂ ਤੋਂ ਲੈ ਕੇ ਜਿੰਨੇ ਸਪੋਰਟਸਮੈਨ ਹੈ, ਮੈਂ ਉਹਨਾਂ ਨੂੰ ਪੁਲਿਸ ਭਰਤੀ ਕੀਤਾ, ਤਹਿਸੀਲਦਾਰ ਬਣਾਏ, ਪੀਸੀਐਸ ਭਰਤੀ ਕੀਤਾ, ਕਿਉਂਕਿ ਜਦੋਂ ਤੱਕ ਨੌਜਵਾਨਾਂ ਨੂੰ ਐਂ ਲੱਗੇ ਕਿ ਸਾਨੂੰ ਸਾਧਨ ਵੀ ਮਿਲਦਾ ਖੇਡਾਂ ਨਾਲ ਤੇ ਆਪਣੇ ਆਪ ਹੀ ਗੇਮਾਂ 'ਚ ਹੋ ਵਧਣਗੇ।
ਬੋਲੇ ਸੋ ਨਿਹਾਲ।
ਤੇ ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਜਿਸ ਚਾਅ ਨਾਲ ਆਪਾਂ ਇਹ ਸਿਸਟਮ ਸ਼ੁਰੂ ਕੀਤਾ ਸੀ, ਜਦੋਂ ਆਪਣੀ ਸਰਕਾਰ ਨਹੀਂ ਰਹੀ ਤੇ ਸਾਰਾ ਕੁਝ ਬੰਦ।
ਮੈਂ ਪਸ਼ੂ ਮੇਲੇ ਵੀ ਸ਼ੁਰੂ ਕਰਾਏ ਸੀ। ਮਤਲਬ ਕੀ ਸੀ ਕਿ ਆਪਣੇ ਪੰਜਾਬ ਦੇ ਪਿੰਡਾਂ ਵਿੱਚ ਲੋਕਾਂ ਨੂੰ ਸ਼ੌਕ ਹੈ ਚੰਗੇ ਜਾਨਵਰ ਰੱਖਣ ਦਾ, ਘੋੜੇ ਰੱਖਣ ਦਾ, ਮੱਝਾਂ ਰੱਖਣ ਦਾ, ਗਾਈਆਂ ਰੱਖਣ ਦਾ, ਕੁੱਤੇ ਰੱਖਣ ਦਾ। ਤੇ ਮੈਂ ਇਹ ਮੇਲੇ ਸ਼ੁਰੂ ਕਰਾਏ ਤੇ ਤੁਸੀਂ ਦੇਖੋਗੇ ਬੈਸਟ ਕੁਆਲਿਟੀ ਹਿੰਦੁਸਤਾਨ ਦੀ ਪੰਜਾਬ 'ਚ ਆ ਗਈ। ਪੰਜਾਬੀਆਂ ਨੂੰ ਇਕੱਲੀ ਹੱਲਾਸ਼ੇਰੀ ਦੀ ਲੋੜ ਹੈ ਤੇ ਤੁਸੀਂ ਦੇਖੋ ਆਪਾਂ ਬਹੁਤ ਅੱਗੇ ਚਲੇ ਗਏ। ਪਰ ਆਪਾਂ ਫੈਸਲੇ ਜਦੋਂ ਕਰਦੇ ਹਾਂ, ਬਗੈਰ ਸੋਚੇ ਸਮਝੇ ਕਰ ਲੈਂਦੇ ਹਾਂ। ਆਪਣਾ ਦਿਲ ਏਡਾ ਵੱਡਾ, ਜਿਹੜਾ ਵੀ ਆਉਂਦਾ ਆਪ ਨੂੰ ਝੂਠ ਬੋਲ ਦਿੰਦਾ, ਝੂਠੀਆਂ ਗੱਲਾਂ ਕਰਕੇ ਆਪਣਾ ਦਿਲ ਜਿੱਤ ਲੈਂਦਾ ਤੇ ਬਾਅਦ ਚ ਆਪਣੇ ਨਾਲ ਠੱਗੀ ਮਾਰ ਕੇ ਚਲੇ ਜਾਂਦੇ। ਜੇ ਤੁਸੀਂ ਪਿਛਲੇ ਚਾਲੀ ਸਾਲ ਦਾ ਵੀ ਇਤਿਹਾਸ ਦੇਖੋ, ਪੱਚੀ ਸਾਲ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਮੌਕਾ ਦਿੱਤਾ, ਦਸ ਸਾਲ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਤੇ ਹੁਣ ਝਾੜੂ ਵਾਲੇ ਆ। ਦਸ ਸਾਲ ਕੈਪਟਨ ਅਮਰਿੰਦਰ ਸਿੰਘ ਨੇ ਖਰਾਬ ਕਰਤੇ, ਘਰੋਂ ਨਹੀਂ ਨਿਕਲਿਆ, ਇੱਕ ਇੱਟ ਨਹੀਂ ਲਾਈ। ਤੇ ਜੇ ਕੁਝ ਬਣਿਆ, ਜੇ ਤੁਹਾਡੇ ਪੰਜਾਬ ਦੀ ਤਰੱਕੀ ਹੋਈ, ਸੜਕਾਂ ਤੋਂ, ਬਿਜਲੀ ਤੋਂ ਲੈ ਕੇ ਏਅਰਪੋਰਟ ਤੋਂ ਲੈ ਕੇ ਪਿੰਡਾਂ ਦੀ ਡਿਵੈਲਪਮੈਂਟ। ਦੇਖੋ, ਬਾਦਲ ਸਾਹਿਬ ਇੱਕ ਮੁੱਖ ਮੰਤਰੀ ਸੀ, ਤੁਸੀਂ ਆਪ ਜਾਣਦੇ ਹੋ ਕਿ ਇਸ ਇਲਾਕੇ 'ਚ ਕਿੰਨੀ ਵਾਰ ਆਏ, ਆਪ ਆਉਂਦੇ ਸੀ, ਮਿਲਦੇ ਸੀ। ਸ਼੍ਰੋਮਣੀ ਅਕਾਲੀ ਦਲ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਪੰਜਾਬ ਦੀ ਦਿਲ ਜਾਨ ਹੈ। ਜੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਆ ਪਾਰਟੀ ਬਣੀ ਹੈ। ਆ ਦੁਨੀਆ ਦਿੱਲੀਆਂ ਦੀਆਂ ਪਾਰਟੀਆਂ ਇੱਥੇ ਆਉਂਦੀਆਂ, ਜਿਵੇਂ ਅੰਗਰੇਜ਼ ਤੇ ਮੁਗਲ ਆਉਂਦੇ ਆ, ਲੁੱਟਣ ਆਉਂਦੇ ਆ, ਉਹ ਪੰਜ ਸਾਲ ਇੱਥੇ ਐਸ਼ ਕਰਨ ਆਉਂਦੇ ਆ। ਅਕਾਲੀ ਦਲ ਜਿਹੜੀ ਪਾਰਟੀ ਉਹ ਸੇਵਾ ਕਰਨ ਆਉਂਦੀ ਹੈ। ਅੱਜ ਗਰੀਬ ਨੂੰ ਜੋ ਸਹੂਲਤ ਮਿਲਦੀ ਸੀ, ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚਿਆਂ ਨੂੰ ਸਕਾਲਰਸ਼ਿਪ, ਲਿਸਟ ਹੈ ਸਾਰੀ, ਬਾਪੂ ਬਾਦਲ ਨੇ ਸ਼ੁਰੂ ਕੀਤੀ, ਇਹਨਾਂ ਨੇ ਬੰਦ ਕੀਤੀ। ਅੱਜ ਕਿਸਾਨੀ ਵਿੱਚ ਤੁਹਾਡੇ ਟਿਊਬਵੈੱਲਾਂ ਦੇ ਬਿੱਲ ਮਾਫ ਹੈ, ਟਿਊਬਵੈੱਲ ਕਨੈਕਸ਼ਨ ਮਿਲੇ ਹੈ, ਤੁਹਾਡੇ ਲਿਫਟ ਪੰਪ ਬਣਾਏ ਆ, ਤੁਹਾਡੇ ਵੱਡੇ ਇੱਥੇ ਇਲਾਕੇ 'ਚ ਵੱਡੇ ਵੱਡੇ ਪੰਪ ਆਪਣਾ ਟਿਊਬਵੈੱਲ ਕਨੈਕਟ ਵੱਡੇ ਇਲਾਕੇ ਲਾਏ ਸੀ, ਉਹ ਬਾਪੂ ਬਾਦਲ ਦੇ ਸੀ, ਕਿਉਂਕਿ ਬਾਦਲ ਸਾਹਿਬ ਜਾਣਦੇ ਸੀ ਕੀ ਮੁਸ਼ਕਲ ਹੈ, ਉਹ ਦਿਲੋਂ ਜੁੜੇ ਸੀ ਤੁਹਾਡੇ ਨਾਲ। ਆਈ ਪਾਰਟੀ ਉਹ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ ਆ, ਤਜਰਬੇ ਕਰਨੇ ਛੱਡ ਦਿਓ, ਪੰਜਾਬ ਨੂੰ ਬਚਾ ਲਓ ਜੋ ਹਾਲਾਤ ਬਣੀ ਪਈ ਹੈ। ਆ ਝਾੜੂ ਵਾਲੇ ਨੇ ਤਬਾਹ ਕਰ ਦਿੱਤਾ। ਜੇ ਆਪਾਂ ਹੁਣ ਨਾ ਸੰਭਲੇ, ਫਿਰ ਸੰਭਲਣਾ ਬੜਾ ਔਖਾ ਹੋ ਜਾਣਾ ਹੈ। ਆਪਾਂ ਪੰਜ ਸਾਲ ਪਹਿਲੇ ਤੇ ਪੰਜ ਸਾਲ ਹੁਣ ਹੋਰ ਖਰਾਬ ਹੋ ਗਏ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਣਾ ਚਾਹੁੰਦਾ, ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ। ਆ ਮੱਲਾ ਦਾ ਦੂਜਾ ਕਬੱਡੀ ਕੱਪ ਹੈ ਤੁਹਾਡੇ ਰੇਲ ਮਾਜਰੇ ਦਾ, ਤੇ ਗੁਰਪ੍ਰੀਤ ਗੁੱਜਰ ਜੀ ਦਾ, ਪਾਲਾ ਜਲਾਲਪੁਰੀਆ ਦਾ, ਤਜਿੰਦਰ ਸਿੰਘ ਨਿੱਜਰ ਦਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਅੱਜ ਕੱਲ੍ਹ ਰਾਤ ਨੂੰ ਸਾਡੀ ਯਾਤਰਾ ਚੱਲ ਰਹੀ ਸੀ, ਰਾਤ ਇੱਕ ਵਜੇ ਮੈਂ ਬਾਦਲ ਪਹੁੰਚਿਆ।
ਪਰ ਮੈਨੂੰ ਮੇਰੇ ਵੀਰ ਦਾ ਹੁਕਮ ਸੀ ਕਿ ਆਉਣਾ ਹੀ ਆਉਣਾ, ਤੇ ਮੈਨੂੰ ਸਵੇਰੇ ਉੱਠ ਕੇ ਪੰਜ ਘੰਟੇ ਲੱਗੇ ਇੱਥੋਂ ਆਉਣ ਤੇ, ਔਰ ਮੈਂ ਕਿਹਾ ਮੈਂ ਪਹੁੰਚਣਾ ਹੀ ਆ। ਮੇਰੀ ਕੋਸ਼ਿਸ਼ ਹੁੰਦੀ ਹੈ ਜਿੱਥੇ ਵੀ ਨੌਜਵਾਨ ਟੂਰਨਾਮੈਂਟਾਂ 'ਚ ਬੁਲਾਉਣ, ਮੈਂ ਉੱਥੇ ਜਾਣਾ ਜ਼ਰੂਰ ਹੁੰਦਾ, ਭਾਵੇਂ ਕੁਛ ਮਰਜ਼ੀ ਹੋਏ। ਹੁਣ ਵਾਪਸ ਪੰਜ ਘੰਟੇ ਮੈਂ ਪਿੰਡ ਜਾਣਾ ਕਿਉਂਕਿ ਉੱਥੋਂ ਯਾਤਰਾ ਸ਼ੁਰੂ ਹੋਣੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕੋ ਹੀ ਗੱਲ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।